ਸ਼ਰਾਬ ਨੀਤੀ ਘੁਟਾਲੇ ਮਾਮਲੇ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਈਡੀ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸੰਮਣ ਭੇਜੇ ਨੇ ਤੇ 21 ਦਸੰਬਰ ਨੂੰ ਪੁੱਛਗਿੱਛ ਦੇ ਲਈ ਸੱਦਿਆ ਹੈ। ਇਸ ਤੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ। ਕਿਹਾ ਗਿਆ ਹੈ ਕਿ ਜੇਕਰ ਘਬਰਾਹਟ ਹੁੰਦੀ ਹੈ ਤਾਂ ਮੈਂ ਨਾਲ ਜਾਣ ਲਈ ਤਿਆਰ ਹਾਂ, ਕਿਉਂਕਿ ਸਾਡਾ ਆਪਸ ਦੇ ਵਿੱਚ ਪਿਆਰ ਹੈ ਤੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਮੇਰੇ ਤੋਂ ਮਾਫੀ ਵੀ ਮੰਗ ਚੁੱਕੇ ਨੇ। ਇਸੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਬਿਕਰਮ ਮਜੀਠੀਆ ਜਿਹੜੇ ਨੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ ਨੇ।
ਮੈਂ ਤਾਂ ਇਹ ਕਹੂੰਗਾ, ਕੇਜਰੀਵਾਲ ਮੇਰੇ ਵੱਡੇ ਵੀਰ ਨੂੰ ਸੱਦਿਆ ਦਿੱਲੀ ਵਾਲਿਆਂ ਨੇ, ਜੇ ਉਹਨੂੰ ਘਬਰਾਹਟ ਹੁੰਦੀ ਹੈ ਮੈਂ ਨਾਲ ਚੱਲੂ। ਵੀਰ ਨੂੰ ਘਬਰਾਉਣ ਦੀ ਲੋੜ ਕੋਈ ਨਹੀਂ, ਕੋਈ ਮੇਰਾ ਪਿਆਰ ਹੈ ਕੇਜਰੀਵਾਲ ਨੂੰ। ਮੇਰੇ ਕੋਲ ਉਹਨੇ ਮਾਫੀ ਮੰਗੀ ਹੈ, ਸਾਡਾ ਆਪਦਾ ਪਿਆਰ ਆ। ਇਹ ਭਗਵੰਤ ਮਾਨ ਤੁਹਾਨੂੰ ਠੋਕਣਾ ਚਾਹੁੰਦਾ, ਮਗਰ ਮੈਂ ਉਹਦਾ ਹਮਦਰਦੀ ਆ।
ਸੋ ਜਿੱਥੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਤੇ ਤਿੱਖੇ ਤੰਜ ਕਸੇ ਗਏ ਨੇ, ਉੱਥੇ ਹੀ ਹੁਣ ਆਪ ਬੁਲਾਰੇ ਬੱਬੀ ਬਾਦਲ ਦੇ ਵੱਲੋਂ ਇਸ ਦਾ ਜਵਾਬ ਦਿੱਤਾ ਗਿਆ ਹੈ। ਕਿ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਸੋ ਅਕਾਲੀ ਆਗੂ ਦੇ ਵੱਲੋਂ ਜੋ ਟਿੱਪਣੀ ਕੀਤੀ ਗਈ ਹੈ, ਇਸ ਤੇ ਹੁਣ ਸਿਆਸਤ ਭਖੇਗੀ ਜਾਂ ਫਿਰ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਵੱਡੀ ਗੱਲ ਜ਼ਰੂਰ ਕਹਿ ਦਿੱਤੀ ਗਈ ਹੈ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।
ਦੇਖੋ ਮੀਨਾਕਸ਼ੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਮਜੀਠੀਆ ਜੀ ਨੂੰ ਕਿ ਉਹ ਆਪਦੇ ਆਪ ਨੂੰ ਅਰਵਿੰਦ ਕੇਜਰੀਵਾਲ ਦੇ ਸਲਾਹਕਾਰ ਦਾ ਰੁਤਬਾ ਨਾ ਦੇਣ।
ਜੀ। ਜੀ।
ਬਹੁਤ ਅੱਛੇ ਅੱਛੇ ਸਲਾਹਕਾਰ ਹੈਗੇ ਨੇ ਕੇਜਰੀਵਾਲ ਸਾਹਿਬ ਕੋਲੇ।
ਜੀ।
ਸੋ ਕੀ ਕਰਨਾ ਹੈ, ਕੀ ਨਹੀਂ ਕਰਨਾ, ਉਹ ਸਾਡੀ ਆਪਣੀ ਜਿਹੜੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਡਿਸਾਈਡ ਕਰੂਗੀ।
ਜੀ। ਜੀ।
ਬਾਕੀ ਮਜੀਠੀਆ ਸਾਹਿਬ ਜਿਹੜੀ ਮਾਫੀ ਦੀ ਗੱਲ ਕਰਦੇ ਆ, ਤਾਂ ਮੈਂ ਇਹਨਾਂ ਨੂੰ ਯਾਦ ਕਰਾ ਦਿਆਂ ਕਿ ਇਕੱਲਾ ਕੇਜਰੀਵਾਲ ਸਾਹਿਬ ਨੇ ਇਹਨਾਂ ਤੋਂ ਇਕੱਲਿਆਂ ਤੋਂ ਮਾਫੀ ਨਹੀਂ ਸੀ ਮੰਗੀ।
ਜੀ।
ਉਹਨਾਂ ਨੇ 4-5, it was a political decision.
ਜੀ।
ਇਲੈਕਸ਼ਨ ਆ ਰਹੀ ਸੀ, ਕੈਂਪੇਨਿੰਗ ਕਰਨੀ ਸੀ ਔਰ ਕੈਂਪੇਨਿੰਗ ਰੋਕਣ ਵਾਸਤੇ ਇੱਕ ਬਣਾਈ ਗਈ ਸਕੀਮ ਬਣਾਈ ਗਈ ਵਿਰੋਧੀ ਬੀਜੇਪੀ ਵੱਲੋਂ ਕਿ ਕੇਜਰੀਵਾਲ ਤੇ ਇੰਨੇ ਕੇਸ ਪਾ ਦਿਓ ਕਿ ਕੇਜਰੀਵਾਲ ਨੂੰ ਉਲਝਾ ਲਓ, ਇਹਨਾਂ ਨੂੰ ਕੈਂਪੇਨਿੰਗ ਹੀ ਨਾ ਕਰਨ ਦਿਓ।
ਜੀ। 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 ਜੀ।
ਸੋ ਇੱਕ ਪੋਲੀਟੀਕਲ ਡਿਸੀਜਨ ਲਿਆ ਗਿਆ ਕਿ ਚਾਹੇ ਉਹ ਜੇਤਲੀ ਸਾਹਿਬ ਨੇ, ਚਾਹੇ ਉਹ ਮਜੀਠੀਆ ਸਾਹਿਬ ਨੇ, ਚਾਹੇ ਦੋ ਤਿੰਨ ਹੋਰ ਵੀ ਕੇਸ ਸੀਗੇ, ਕਿ ਆਪਾਂ ਐਜ਼ ਅ ਪਾਰਟੀ ਦੀ ਬਿਹਤਰੀ ਵਾਸਤੇ ਆਪਾਂ ਆਪਣਾ ਰੁਖ ਨਰਮ ਕਰ ਲਈਏ, ਕਿਉਂ ਕਰਕੇ ਨਹੀਂ ਤਾਂ ਆਪਾਂ ਕੋਰਟਾਂ ਦੇ ਵਿੱਚ ਤਰੀਕਾਂ ਹੀ ਭੁਗਤਦੇ ਰਵਾਂਗੇ।
ਜੀ। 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 ਜੀ।
ਸੋ ਇਹ ਪੋਲੀਟੀਕਲ ਡਿਸੀਜਨ ਸੀ ਉਸ ਟਾਈਮ ਤੇ ਔਰ ਮਜੀਠੀਆ ਸਾਹਿਬ ਨੂੰ ਚਾਹੀਦਾ ਕਿ ਆਪਣੇ ਤੇ ਲੱਗੇ ਇਲਜ਼ਾਮਾਂ ਦਾ ਜਵਾਬ ਦੇਣ, ਉਹਨਾਂ ਨੂੰ ਦੂਜਿਆਂ ਨੂੰ ਸਲਾਹਾਂ ਦੇਣ ਦੀ ਲੋੜ ਨਹੀਂ ਗੀ।
ਜੀ। ਜੀ। ਜੀ, ਤਾਂ ਜਾਣਕਾਰੀ ਦੇ ਲਈ ਧੰਨਵਾਦ ਜੀ।
ਠੀਕ ਹੈ।
ਜੀ ਬੱਬੀ ਬਾਦਲ ਜੀ, ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ ਜੋ ਈਡੀ ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਨੂੰ ਸੰਮਣ ਭੇਜੇ ਗਏ ਨੇ। ਇਸ ਬਾਬਤ ਤੁਹਾਡਾ ਕੀ ਕਹਿਣਾ ਹੈ? ਉਹਨਾਂ ਨੇ ਕਿਹਾ ਹੈ ਕਿ ਘਬਰਾਉਣ ਦੀ ਲੋੜ ਨਹੀਂ ਹੈ, ਜੇਕਰ ਘਬਰਾਹਟ ਹੁੰਦੀ ਹੈ ਤਾਂ ਮੈਂ ਤੁਹਾਡੇ ਨਾਲ ਜਾਣ ਦੇ ਲਈ ਤਿਆਰ ਹਾਂ।